ਗਾਂਧੀ ਜਯੰਤੀ ਦੀ ਛੁੱਟੀ ਸੀ ਅਤੇ ਅੱਜ ਵੀ ਛੁੱਟੀ ਹੈ। ਉੱਥੇ ਹੀ ਪੰਚਾਇਤੀ ਚੋਣਾਂ ਦੇ ਚਲਦਿਆਂ ਇਲੈਕਸ਼ਨ ਕਮਿਸ਼ਨ ਨੇ ਪੰਚਾਇਤੀ ਚੋਣਾਂ ਦੇ ਵਿੱਚ ਡਿਊਟੀ ਨਿਭਾਉਣ ਵਾਲੇ ਅਫਸਰਾਂ ਦੀਆਂ ਛੁੱਟੀਆਂ ਰੱਦ ਕਰਕੇ ਉਹਨਾਂ ਨੂੰ ਡਿਊਟੀ ਤੇ ਹਾਜ਼ਰ ਰਹਿਣ ਦੇ ਆਦੇਸ਼ ਦਿੱਤੇ ਸਨ, ਜਿਸ ਦੇ ਚਲਦਿਆਂ ਕੱਲ Gurdaspur ਦੇ ਡੀਡੀਪੀਓ ਦਫ਼ਤਰ ਦੇ ਵਿੱਚ ਪੰਚਾਂ ਸਰਪੰਚਾਂ ਵੱਲੋਂ ਚੁੱਲ੍ਹਾ ਟੈਕਸ ਦੀ ਰਸੀਦ ਪ੍ਰਾਪਤ ਕਰਨ ਅਤੇ ਹੋਰ ਸਰਕਾਰੀ ਕਾਗਜ਼ਾਂ ਦੇ ਉੱਪਰ ਮੋਹਰਾਂ ਸਮੇਤ ਦਸਤਖਤ ਕਰਵਾਉਣ ਦੇ ਲਈ ਭੀੜ ਉਮੜੀ ਹੋਈ ਸੀ। ਪਰ ਦੂਜੇ ਪਾਸੇ ਦੁਪਹਿਰ ਦੇ 3 ਵਜੇ ਤੱਕ ਨਾ ਤਾਂ ਡੀਡੀਪੀਓ ਸਾਹਿਬ ਆਪਣੀ ਸੀਟ ਤੇ ਬਿਰਾਜਮਾਨ ਸਨ ਅਤੇ ਨਾ ਹੀ ਸੈਕਟਰੀ ਸਾਹਿਬ ਆਪਣੀਆਂ ਸੀਟਾਂ ਤੇ ਬਿਰਾਜਮਾਨ ਸਨ। ਦੇਰ ਸ਼ਾਮ ਤੱਕ ਪਰੇਸ਼ਾਨ ਹੋਏ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਭੜਾਸ ਕੱਢੀ। ਸ਼ਿਕਾਇਤ ਮਿਲਣ ਤੇ ਏਡੀਸੀ ਡਿਵੈਲਪਮੈਂਟ ਗੁਰਪ੍ਰੀਤ ਸਿੰਘ ਨੇ ਮੌਕੇ ਤੇ ਆ ਕੇ ਦੇਖਿਆ ਕਿ ਪੰਚਾਂ ਸਰਪੰਚਾਂ ਨੇ ਉਹਨਾਂ ਨੂੰ ਆਪਣੀ ਸ਼ਿਕਾਇਤ ਦਿੱਤੀ ਹੈ। ਉਹਨਾਂ ਕਿਹਾ ਕਿ 3:30 ਵਜੇ ਤੱਕ ਦਫ਼ਤਰ ਵਿੱਚ ਡੀਡੀਪੀਓ ਸਾਹਿਬ ਅਤੇ ਸੈਕਟਰੀਆਂ ਦੇ ਨਾ ਆਉਣ ਕਾਰਨ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ।